ਦੇਸ਼ 'ਚ ਮੌਨਸੂਨ ਨੇ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ। ਕਈ ਰਾਜਾਂ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਇਸ ਭਾਰੀ ਮੀਂਹ ਨੇ ਪੂਰਬ ਤੋਂ ਪੱਛਮ ਅਤੇ ਉੱਤਰ ਤੋਂ ਦੱਖਣ ਤੱਕ ਤਬਾਹੀ ਮਚਾ ਦਿੱਤੀ ਹੈ। ਕੁਝ ਥਾਵਾਂ ਤੇ ਹੜ੍ਹ ਹੈ ਅਤੇ ਕਈ ਥਾਵਾਂ ਤੇ ਹਾਹਾਕਾਰ। ਕਈ ਥਾਵਾਂ ਤੇ ਵਾਹਨ ਵਹਿ ਗਏ ਅਤੇ ਕਈ ਥਾਵਾਂ ਤੇ ਲੋਕ। ਇੰਜ ਲੱਗਦਾ ਜਿਵੇਂ ਪਾਣੀ ਤਬਾਹੀ ਦੀ ਕਹਾਣੀ ਲਿਖ ਰਿਹਾ ਹੋਵੇ। ਦਿੱਲੀ 'ਚ ਭਾਰੀ ਮੀਂਹ, ਹੁਣ ਤੱਕ 11 ਲੋਕਾਂ ਦੀ ਮੌਤ। ਦਿੱਲੀ 'ਚ ਭਿਆਨਕ ਬਾਰਿਸ਼ ਕਾਰਨ ਹੁਣ ਤੱਕ 11 ਲੋਕਾਂ ਦੀ ਜਾਨ ਜਾ ਚੁੱਕੀ ਹੈ। ਮੌਨਸੂਨ ਦੀ ਪਹਿਲੀ ਬਾਰਿਸ਼ 'ਚ ਹੀ ਦਿੱਲੀ ਪਾਣੀ ਵਿੱਚ ਤਬਦੀਲ ਹੋ ਗਿਆ। ਸ਼ੁੱਕਰਵਾਰ ਨੂੰ ਦਿੱਲੀ ਵਿੱਚ ਰਿਕਾਰਡ ਮੀਂਹ ਪਿਆ। ਇੰਨੀ ਬਾਰਿਸ਼ ਕਿ ਸੜਕਾਂ ਛੱਪੜ ਬਣ ਗਈਆਂ, ਕਾਰਾਂ ਸੜਕਾਂ ਤੇ ਤੈਰਨ ਲੱਗੀਆਂ, ਕਈ ਇਲਾਕਿਆਂ ਵਿੱਚ ਪਾਣੀ ਭਰ ਗਿਆ। ਟੋਇਆਂ 'ਚ ਡਿੱਗਣ ਕਾਰਨ ਕਈ ਲੋਕਾਂ ਦੀ ਜਾਨ ਚਲੀ ਗਈ ਅਤੇ ਕਈ ਥਾਵਾਂ ਤੇ ਛੱਤਾਂ ਡਿੱਗਣ ਕਾਰਨ ਕਈ ਲੋਕਾਂ ਦੀ ਮੌਤ ਹੋ ਗਈ। ਮੁੰਬਈ 'ਚ ਭਿਆਨਕ ਹੜ੍ਹ, ਪੰਜ ਲੋਕ ਪਾਣੀ ਵਿੱਚ ਵਹੇ। ਮੁੰਬਈ ਦੇ ਨਾਲ ਲੱਗਦੇ ਲੋਨਾਵਲਾ 'ਚ ਹੜ੍ਹ ਕਾਰਨ ਪੂਰਾ ਪਰਿਵਾਰ ਪਾਣੀ ਵਿੱਚ ਵਹਿ ਗਿਆ। ਭਾਰੀ ਮੀਂਹ ਤੋਂ ਬਾਅਦ ਓਵਰਫਲੋ ਹੋਏ ਡੈਮ ਦੇ ਭਿਆਨਕ ਹੜ੍ਹ ਨੇ ਇੱਕ ਪਰਿਵਾਰ ਨੂੰ ਤਬਾਹ ਕਰ ਦਿੱਤਾ। ਕੁਝ ਹੀ ਦੇਰ 'ਚ ਪਰਿਵਾਰ ਦੇ ਪੰਜ ਮੈਂਬਰ ਤੇਜ਼ ਵਹਾਅ ਵਿੱਚ ਰੁੜ੍ਹ ਗਏ। ਜਾਣਕਾਰੀ ਅਨੁਸਾਰ ਇਹ ਪਰਿਵਾਰ ਇੱਥੇ ਵੀਕਐਂਡ ਦੀਆਂ ਛੁੱਟੀਆਂ ਬਿਤਾਉਣ ਲਈ ਆਇਆ ਹੋਇਆ ਸੀ। ਹਾਦਸੇ ਤੋਂ ਬਾਅਦ ਲੋਨਾਵਲਾ ਪੁਲਿਸ ਅਤੇ ਸ਼ਿਵਦੁਰਗ ਬਚਾਅ ਟੀਮ ਨੇ ਹੁਣ ਤੱਕ ਤਿੰਨ ਲਾਸ਼ਾਂ ਕੱਢ ਲਈਆਂ ਹਨ, ਜਦਕਿ ਬਾਕੀ ਦੋ ਦੀ ਭਾਲ ਜਾਰੀ ਹੈ। ਹਾਦਸੇ ਦਾ ਸ਼ਿਕਾਰ ਹੋਣ ਵਾਲਾ ਪਰਿਵਾਰ ਸ਼ਾਇਦ ਪੂਨੇ ਸ਼ਹਿਰ ਦਾ ਰਹਿਣ ਵਾਲਾ ਸੀ। ਗੁਜਰਾਤ ਵਿੱਚ ਮੀਂਹ ਨੇ ਮਚਾਈ ਤਬਾਹੀ। ਗੁਜਰਾਤ ਵਿੱਚ ਮੀਂਹ ਨੇ ਤਬਾਹੀ ਮਚਾ ਦਿੱਤੀ ਹੈ। ਭਾਰੀ ਮੀਂਹ ਕਾਰਨ ਅਹਿਮਦਾਬਾਦ ਸਮੇਤ ਕਈ ਸ਼ਹਿਰਾਂ ਦੀ ਹਾਲਤ ਖਰਾਬ ਹੈ। ਜਿੱਥੇ ਗੱਡੀਆਂ ਫਰਾਟੇ ਭਰਦੀਆਂ ਸਨ, ਅੱਜ ਉਹਨਾਂ ਸੜਕਾਂ ਤੇ ਕਈ-ਕਈ ਫੁੱਟ ਪਾਣੀ ਭਰਿਆ ਹੋਇਆ। ਸ਼ਹਿਰ ਦਾ ਕੋਈ ਕੋਨਾ ਅਜਿਹਾ ਨਹੀਂ ਬਚਿਆ ਜਿੱਥੇ ਲੋਕਾਂ ਨੂੰ ਪਾਣੀ ਦਾ ਸਾਹਮਣਾ ਨਾ ਕਰਨਾ ਪੈ ਰਿਹਾ ਹੋਵੇ। ਇੰਜ ਲੱਗ ਰਿਹਾ ਸੀ ਜਿਵੇਂ ਮੀਂਹ ਨੇ ਸ਼ਹਿਰ ਦੀ ਰਫ਼ਤਾਰ ਨੂੰ ਬ੍ਰੇਕ ਲਗਾ ਦਿੱਤੀ ਹੋਵੇ। ਮਹਿਸਾਣਾ ਵਿੱਚ ਵੀ ਮੀਂਹ ਕਾਰਨ ਲੋਕਾਂ ਦਾ ਬੁਰਾ ਹਾਲ ਹੈ। ਐਤਵਾਰ ਨੂੰ ਇੱਥੇ 102 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਹਾਈਵੇ ਤੇ ਪਾਣੀ ਭਰਨ ਨਾਲ ਲੋਕ ਦਿਨ ਭਰ ਸੰਘਰਸ਼ ਕਰਦੇ ਰਹੇ। ਇਸ ਦੌਰਾਨ ਦੱਖਣੀ ਅਤੇ ਉੱਤਰੀ ਗੁਜਰਾਤ ਦੇ ਜ਼ਿਲ੍ਹਿਆਂ ਵਿੱਚ 3 ਤੋਂ 4 ਜੁਲਾਈ ਦਰਮਿਆਨ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਤੇਜ਼ ਹਵਾਵਾਂ ਅਤੇ ਮੀਂਹ ਕਾਰਨ ਸੂਰਤ ਅਤੇ ਅਹਿਮਦਾਬਾਦ ਸਮੇਤ ਕਈ ਥਾਵਾਂ ਤੇ ਦਰਜਨਾਂ ਦਰਖਤ ਉਖੜ ਗਏ ਹਨ। ਕਿਸ਼ਤਵਾੜ 'ਚ ਜ਼ਮੀਨ ਖਿਸਕਣ ਨਾਲ ਢਹਿ ਗਈ ਪਹਾੜੀ।
ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਕਾਰਨ ਕਿਸ਼ਤਵਾੜ ਵਿੱਚ ਜ਼ਮੀਨ ਖਿਸਕ ਗਈ ਹੈ। ਕਿਸ਼ਤਵਾੜ ਵਿੱਚ ਨਾਗਾਸੈਨੀ ਪੱਥਰ ਨੇਕੀ ਨੇੜੇ ਪਹਾੜੀ ਢਹਿ ਗਈ। ਪਹਾੜੀ ਖਿਸਕਣ ਕਾਰਨ ਉਧਰ ਉਪਮੰਡਲ ਦਾ ਕਿਸ਼ਤਵਾੜ ਨਾਲ ਸੰਪਰਕ ਟੁੱਟ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਾੜੀ ਤੇ ਸਥਾਪਿਤ ਇੱਕ ਟਾਵਰ ਵੀ ਫਿਸਲ ਕੇ ਹੇਠਾਂ ਡਿੱਗ ਗਿਆ। ਖੁਸ਼ਕਿਸਮਤੀ ਨਾਲ ਉਸ ਸਮੇਂ ਸੜਕ ਤੇ ਵਾਹਨਾਂ ਦੀ ਆਵਾਜਾਈ ਘੱਟ ਸੀ। BRO ਦੀ ਟੀਮ ਵੀ ਇਸ ਹਾਦਸੇ ਤੋਂ ਬਚ ਗਈ, ਕਿਉਂਕਿ ਜਦੋਂ ਪਹਾੜੀ ਖਿਸਕੀ ਤਾਂ BRO ਦੀ ਟੀਮ ਨੇੜੇ ਹੀ ਸੜਕ ਦੀ ਮੁਰੰਮਤ ਦਾ ਕੰਮ ਕਰਵਾ ਰਹੀ ਸੀ। ਫਿਲਹਾਲ ਕਿਸ਼ਤਵਾੜ ਪਦਾਰ ਰੋਡ ਤੇ ਆਵਾਜਾਈ ਬਹਾਲ ਕਰਨ ਲਈ ਮਲਬਾ ਹਟਾਉਣ ਦਾ ਕੰਮ ਚੱਲ ਰਿਹਾ। ਕੇਦਾਰਨਾਥ ਦੇ ਕੋਲ ਐਤਵਾਰ ਨੂੰ ਬਰਫ਼ ਦੀਆਂ ਢਿੱਗਾਂ ਡਿੱਗਣ ਦਾ ਇਹ ਭਿਆਨਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਿਹਾ। ਜ਼ਿਲ੍ਹਾ ਆਫਤ ਪ੍ਰਬੰਧਨ ਅਨੁਸਾਰ ਗਲੇਸ਼ੀਅਰ ਦਾ ਇੱਕ ਵੱਡਾ ਹਿੱਸਾ ਕੇਦਾਰਨਾਥ ਮੰਦਿਰ ਤੋਂ ਕੁਝ ਕਿਲੋਮੀਟਰ ਦੂਰ ਚੋਰਾਬਾੜੀ ਤੋਂ ਟੁੱਟ ਕੇ ਡੂੰਘੀ ਖੱਡ ਵਿੱਚ ਜਾ ਡਿੱਗਿਆ। ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਗਲੇਸ਼ੀਅਰ ਕਾਰਨ ਗਾਂਧੀ ਸਰੋਵਰ ਦੇ ਨੇੜੇ ਦੇ ਇਲਾਕਿਆਂ ਵਿੱਚ ਬਰਫ਼ ਦਾ ਹੜ੍ਹ ਆ ਗਿਆ, ਪਰ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਕੇਦਾਰਨਾਥ ਧਾਮ ਦੇ ਆਲੇ ਦੁਆਲੇ ਮੌਸਮ ਤੇਜ਼ੀ ਨਾਲ ਬਦਲ ਰਿਹਾ। ਅਜਿਹੇ 'ਚ ਆਫਤ ਪ੍ਰਬੰਧਨ ਨੇ ਸ਼ਰਧਾਲੂਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਹਰਿਦੁਆਰ ਵਿੱਚ ਮੀਂਹ ਕਾਰਨ ਤਬਾਹੀ। ਹਰਿਦੁਆਰ 'ਚ ਤਬਾਹੀ ਮਚਾਉਣ ਤੋਂ ਬਾਅਦ ਸੁੱਕੀ ਨਦੀ 'ਚ ਪਾਣੀ ਹੁਣ ਹੌਲੀ-ਹੌਲੀ ਘਟਣਾ ਸ਼ੁਰੂ ਹੋ ਗਿਆ। ਇਸ ਦੌਰਾਨ ਸ਼ਨੀਵਾਰ ਨੂੰ ਹੜ੍ਹ 'ਚ ਵਹਿ ਗਏ ਵਾਹਨਾਂ ਨੂੰ ਨਦੀ 'ਚੋਂ ਕੱਢਣ ਦਾ ਕੰਮ ਜਾਰੀ ਹੈ। SDRF ਦੀ ਟੀਮ ਹੁਣ ਤੱਕ 2 ਦਰਜਨ ਤੋਂ ਵੱਧ ਵਾਹਨਾਂ ਨੂੰ ਨਦੀ ਵਿੱਚੋਂ ਬਾਹਰ ਕੱਢ ਚੁੱਕੀ ਹੈ। ਪ੍ਰਸ਼ਾਸਨ ਅਨੁਸਾਰ ਦਰਿਆ ਵਿੱਚ ਹੜ੍ਹ ਆਉਣ ਕਾਰਨ ਸ਼ਹਿਰ ਦੀਆਂ ਪੀਣ ਵਾਲੇ ਪਾਣੀ ਦੀਆਂ ਲਾਈਨਾਂ ਵੀ ਖਰਾਬ ਹੋ ਗਈਆਂ ਹਨ। ਅੱਖੜਖੜੀ ਅਤੇ ਭੂਪਤਵਾਲਾ ਦੇ ਕਈ ਇਲਾਕਿਆਂ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਪੈਦਾ ਹੋ ਗਈ ਹੈ। ਸ਼ਨੀਵਾਰ ਨੂੰ ਪਏ ਮੀਂਹ ਕਾਰਨ ਨਦੀ ਨੇ ਅਜਿਹਾ ਹਿੰਸਕ ਰੂਪ ਲਿਆ ਕਿ ਹਰ ਪਾਸੇ ਤਬਾਹੀ ਮਚ ਗਈ। ਅਸਾਮ ਵਿੱਚ ਮੀਂਹ, ਹੜ੍ਹ ਅਤੇ ਜ਼ਮੀਨ ਖਿਸਕਣ ਨਾਲ 44 ਮੌਤਾਂ। ਡਿਬਰੂਗੜ੍ਹ 'ਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਜਨਜੀਵਨ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਗਿਆ। ਸ਼ਹਿਰ ਦੇ ਕਈ ਇਲਾਕੇ ਪਾਣੀ ਵਿੱਚ ਡੁੱਬ ਗਏ ਹਨ। ਮੀਂਹ ਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੜ ਗਿਆ। ਸੜਕਾਂ ਵੀ ਨਦੀ ਬਣ ਗਈਆਂ ਹਨ। ਦੂਜੇ ਪਾਸੇ ਬ੍ਰਹਮਪੁੱਤਰ ਨਦੀ ਦੇ ਵੱਧ ਰਹੇ ਪਾਣੀ ਦਾ ਪੱਧਰ ਵੀ ਲੋਕਾਂ ਨੂੰ ਡਰਾ ਰਿਹਾ। ਡਿਬਰੂਗੜ੍ਹ 'ਚ ਨਦੀ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਗਈ ਹੈ। ਗੁਹਾਟੀ ਵਿੱਚ ਹੜ੍ਹ ਨੂੰ ਲੈ ਕੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਬ੍ਰਹਮਪੁੱਤਰ ਸਮੇਤ 5 ਨਦੀਆਂ 'ਚ ਪਾਣੀ ਓਵਰਫਲੋ ਹੋ ਗਿਆ। ਮੀਂਹ, ਹੜ੍ਹਾਂ ਅਤੇ ਜ਼ਮੀਨ ਖਿਸਕਣ ਕਾਰਨ ਸੂਬੇ ਵਿੱਚ ਹੁਣ ਤੱਕ 44 ਮੌਤਾਂ ਹੋ ਚੁੱਕੀਆਂ ਹਨ। ਇਹ ਸਨ ਦੇਸ਼ ਵਿੱਚ ਹੁਣ ਤੱਕ ਬਣੇ ਹੋਏ ਹਾਲਾਤਾਂ ਦਾ ਜਾਇਜ਼ਾ। ਤੁਹਾਡੇ ਇਲਾਕੇ ਦੇ ਵਿੱਚ ਹਾਲਾਤ ਕਿਹੋ ਜਿਹੇ ਨੇ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ।